ਸਤਿ ਸ਼੍ਰੀ ਅਕਾਲ ਦੋਸਤੋ, ਹੁਣੇ ਹੁਣੇ ਇੱਥੇ ਵਾਪਰਿਆ ਵੱਡਾ ਭਿਆਨਕ ਹਾਦਸਾ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹਨਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਅੱਜ ਦੇ ਸਮੇਂ ਦੇ ਵਿੱਚ ਲੋਕ ਸਿਰਫ ਆਪਣੀ ਇੱਕ ਵੀਡੀਓ ਬਣਾਉਣ ਦਾ ਮੌਕਾ ਚਾਹੁੰਦੇ ਨੇ ਅਤੇ ਉਹ ਕਿਤੇ ਵੀ ਅਤੇ ਕਦੇ ਵੀ ਨੱਚਣਾ ਸ਼ੁਰੂ ਕਰ ਦਿੰਦੇ ਨੇ। ਲਾਈਕਸ ਦੇ ਵਿਊਜ਼ ਦੀ ਇਸ ਖੇਡ ਵਿੱਚ ਕਈ ਵਾਰ ਲੋਕ ਖੇਡ ਜਾਂਦੇ ਨੇ, ਜਿਸ ਨਾਲ ਜੁੜੀਆਂ ਵੀਡੀਓਜ਼ ਹਰ ਰੋਜ਼ ਚਰਚਾ 'ਚ ਰਹਿੰਦੀਆਂ ਨੇ। ਇਸ ਸੰਬੰਧੀ ਇੱਕ ਵੀਡੀਓ ਸਾਹਮਣੇ ਆਈ, ਜਿੱਥੇ ਵਿਅਕਤੀ ਈ ਰਿਕਸ਼ਾ ਤੇ ਬੈਠ ਕੇ ਨੱਚਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਤੁਸੀਂ ਇਹ ਦੇਖ ਕੇ ਦੰਗ ਰਹਿ ਜਾਓਗੇ ਕਿ ਆਖਿਰ ਉਸ ਨਾਲ ਕੀ ਹੋਇਆ। ਵਾਇਰਲ ਹੋ ਰਿਹਾ ਇਹ ਵੀਡੀਓ ਸੜਕ ਕਿਨਾਰੇ ਦਾ ਲੱਗ ਰਿਹਾ ਹੈ, ਜਿੱਥੇ ਕੁਝ ਈ ਰਿਕਸ਼ੇ 'ਚ ਬੈਠ ਕੇ ਖੁਸ਼ੀ ਨੱਚਦੇ ਨਜ਼ਰ ਆ ਰਹੇ ਨੇ। ਇਸ ਦੌਰਾਨ ਰਿਕਸ਼ਾ ਚਾਲਕ ਆਪਣੇ ਸਵੈਗ 'ਚ ਲਹਿਰਾਉਂਦਾ ਦਿਖਾਈ ਦਿੱਤਾ। ਕਈ ਇਸ ਦ੍ਰਿਸ਼ ਨੂੰ ਪਿੱਛੇ ਤੋਂ ਰਿਕਾਰਡ ਕਰ ਰਹੇ ਸੀ ਅਤੇ ਅੰਤ 'ਚ ਜੋ ਉਮੀਦ ਹੁੰਦੀ ਜਾ ਰਹੀ ਸੀ, ਅਜਿਹਾ ਹੀ ਹੁੰਦਾ ਹੈ, ਰਿਕਸ਼ਾ ਸੜਕ ਦੇ ਵਿਚਕਾਰ ਬੁਰੀ ਤਰ੍ਹਾਂ ਪਲਟ ਜਾਂਦਾ ਹੈ। ਹਾਲਾਂਕਿ ਇਸ ਤੋਂ ਬਾਅਦ ਜੋ ਮੁੰਡਾ ਕਰਦਾ ਹੈ, ਤੁਸੀਂ ਉਹ ਚੀਜ਼ ਵੇਖ ਕੇ ਹੈਰਾਨ ਹੋ ਜਾਓਗੇ। ਉਹ ਰੁਕਦਾ ਨਹੀਂ ਹੈ ਅਤੇ ਰਿਕਸ਼ਾ ਪਲਟ ਜਾਂਦਾ ਹੈ ਤਾਂ ਮੁੰਡੇ ਦਾ ਐਕਸੀਡੈਂਟ ਹੋ ਜਾਂਦਾ ਹੈ, ਪਰ ਰਾਹਤ ਵਾਲੀ ਗੱਲ ਇਹ ਹੈ ਕਿ ਉਹ ਸੱਟਾਂ ਤੋਂ ਬਚ ਜਾਂਦਾ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।